ਸਾਰੇ ਹੀ ਪਟਵਾਰੀ ਸਾਹਿਬਾਨ ਖੁਸ਼ ਹੋ ਸਾਰੇ? ਪਹਿਲਾਂ ਤੇ ਇਹ ਦੱਸੋ ਅੱਜ, ਕਿਉਂਕਿ ਮੈਨੂੰ ਪਤਾ ਚੱਲਿਆ ਸੀ ਕਿ ਵਿੱਚ ਥੋੜ੍ਹੇ ਬਹੁਤੇ ਨਾਰਾਜ਼ ਹੋਣੇ ਸ਼ੁਰੂ ਹੋ ਗਏ ਸੀ। ਅੱਜ ਖੁਸ਼ ਹੋ ਨਾ? ਸੋ ਆਓ ਫਿਰ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਹੀ ਭਾਗਾਂ ਭਰਿਆ ਦਿਹਾੜਾ। ਪਰਮਾਤਮਾ ਦੀ ਕਿਰਪਾ ਸਦਕਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਖੁਦ ਸਾਲ ਸਵਾ ਸਾਲ ਪਹਿਲੇ ਤੁਹਾਨੂੰ ਸਾਰਿਆਂ ਨੂੰ ਅਲਾਟਮੈਂਟ ਲੈਟਰ ਦਿੱਤੇ ਸੀ। ਸੋ ਬਹੁਤ ਸਾਰੀ ਉਸ ਦਿਨ ਵੀ ਖੁਸ਼ੀ ਹੋਈ ਸੀ ਕਿ ਸਾਡੇ ਮੁੱਖ ਮੰਤਰੀ ਸਾਹਿਬ, ਜਿਹਨਾਂ ਨੂੰ ਤੁਸੀਂ ਹੀ 2022 ਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ, ਅਸੀਂ ਸਾਰਿਆਂ ਨੇ ਇੱਕ ਇਮਾਨਦਾਰ ਸਰਕਾਰ ਬਣਾਈ, ਇਮਾਨਦਾਰ ਸਰਕਾਰ ਨੇ ਇਮਾਨਦਾਰ ਮੁੱਖ ਮੰਤਰੀ ਬਣਾਏ, ਜਿਨ੍ਹਾਂ ਦੀ ਪਹਿਲੇ ਦਿਨ ਤੋਂ ਹੀ ਸੋਚ ਹੋ ਗਈ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜਿਹਨਾਂ ਦੀ ਸੋਚ ਹੋ ਗਈ ਕਿ ਪੰਜਾਬ ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣੀ ਹੈ। ਐਜੂਕੇਸ਼ਨ ਵਾਸਤੇ ਸਿੱਖਿਆ ਕ੍ਰਾਂਤੀ ਸ਼ੁਰੂਆਤ ਹੋਈ, ਜਿਸ 'ਚ ਹਜ਼ਾਰਾਂ ਕਰੋੜ ਰੁਪਈਏ ਸਕੂਲਾਂ ਦੇ ਵਿੱਚ ਲੱਗ ਰਹੇ ਨੇ, ਤਾਂ ਜੋ ਬੱਚਿਆਂ ਨੂੰ ਜਦੋਂ ਸਿੱਖਿਆ ਮਿਲ ਗਈ, ਐਜੂਕੇਸ਼ਨ ਮਿਲ ਗਈ, ਤਾਂ ਆਪਣਾ ਰੁਜ਼ਗਾਰ ਕਰ ਸਕਣ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਫਿਰ ਨਾਲ ਦੀ ਨਾਲ ਪਹਿਲੇ ਦਿਨ ਤੋਂ ਹੀ ਜਦੋਂ ਸਰਕਾਰ ਬਣਨ ਤੋਂ ਬਾਅਦ ਸੋਚ ਰੱਖੀ ਕਿ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ 'ਚ ਹੀ ਰੁਜ਼ਗਾਰ ਮਿਲੇ, ਪੰਜਾਬ 'ਚ ਹੀ ਐਜੂਕੇਸ਼ਨ ਜਦ ਮਿਲ ਰਹੀ ਹੈ, ਪੰਜਾਬ 'ਚ ਹੀ ਰੁਜ਼ਗਾਰ ਮਿਲੇ, ਪੰਜਾਬ ਦੇ ਬੱਚੇ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਪੰਜਾਬ ਦੇ ਬੱਚੇ ਬਹੁਤ ਸਾਰੇ ਬਾਹਰ ਚੱਲ ਗਏ ਸੀ, ਬਹੁਤ ਸਾਰੇ ਬੱਚੇ ਵਿਦੇਸ਼ਾਂ ਵਿੱਚ ਚੱਲ ਗਏ। ਤੁਹਾਡੇ ਵਿੱਚੋਂ ਬਹੁਤ ਸਾਰੇ ਬੱਚੇ ਹੋਣਗੇ ਜਿਹਨਾਂ ਦਾ ਸੁਪਨਾ ਸੀ ਕਿ ਬਾਹਰ ਜਾਣਾ। ਕਿਉਂ ਸੁਪਨਾ ਲੈ ਲਿਆ ਸੀ? ਕਿ ਪਿਛਲੀਆਂ ਸਰਕਾਰਾਂ ਨਾ ਤੇ ਐਜੂਕੇਸ਼ਨ ਦੇ ਰਹੀਆਂ ਸੀ, ਨਾ ਰੁਜ਼ਗਾਰ ਦੇ ਰਹੀਆਂ ਸੀ। ਇੱਥੋਂ ਤੱਕ ਕਿ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ, ਉਹ ਪੰਜਾਬ 'ਚ ਚਲਾਤਾ ਤੇ ਹਰ ਬੱਚਿਆਂ ਦੇ ਮਾਤਾ ਪਿਤਾ, ਬੇਟੀਆਂ ਦੇ ਖਾਸ ਕਰਕੇ ਬੱਚੀਆਂ ਨੂੰ ਮਾਤਾ ਪਿਤਾ ਕਾਲਜਾਂ 'ਚ ਭੇਜਣੋਂ ਡਰਨ ਲੱਗ ਪਏ। ਮੁੰਡਾ ਪਲੱਸ 2 ਕਰਦਾ, ਉਹਨੂੰ ਡਰਨ ਲੱਗ ਪਏ ਕਿ ਕਾਲਜ 'ਚ ਨਹੀਂ ਭੇਜਣਾ। ਕਿਉਂ ਡਰਨ ਲੱਗ ਪਏ? ਕਿ ਸਰਕਾਰਾਂ ਇਹਨਾਂ ਲੋਕਾਂ ਦੀਆਂ, ਨਸ਼ਾ ਵੇਚਣ ਵਾਲਿਆਂ ਦੀਆਂ ਪੁਸ਼ਤ ਪਨਾਹੀ ਕਰਦੀਆਂ ਸੀ, ਇਹਨਾਂ ਲੋਕਾਂ ਦਾ ਸਾਥ ਦਿੰਦੀਆਂ ਸੀ। ਉਹ ਸਾਥ ਕਿਵੇਂ ਦਿੰਦਾ ਸੀ? ਮੈਂ 2 ਮਿੰਟ ਹਲਕਾ ਜਿਹਾ ਤੁਹਾਨੂੰ ਦੱਸਦਾ ਕਿ ਜਦੋਂ ਕੋਈ SHO ਸਾਹਿਬ ਕੋਈ ਪਿੰਡ ਦੇ ਵਿੱਚੋਂ ਨਸ਼ਾ ਵੇਚਣ ਵਾਲੇ ਨੂੰ ਚੱਕ ਲੈਂਦਾ ਸੀ ਤੇ ਨਾਲ ਦੀ ਨਾਲ ਹੀ ਕੋਈ ਜਥੇਦਾਰ ਜਾ ਕੇ SHO ਦੇ ਮਗਰ ਪੈ ਜਾਂਦਾ ਸੀ ਕਿ ਇਹ ਤੇ ਸਾਡੀ ਪਾਰਟੀ ਦਾ ਬੰਦਾ ਹੈ, ਤੁਸੀਂ ਇਹਨੂੰ ਚੱਕ ਕਿਵੇਂ ਲਿਆ? ਤੇ SHO ਸਾਹਿਬ ਨੂੰ ਉੱਪਰੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਸੀ ਕਿ ਇਹ ਸਾਡੀ ਪਾਰਟੀ ਦਾ ਬੰਦਾ, ਇਹਨੂੰ ਛੱਡ ਦਿਓ। ਫਿਰ ਜੇ ਕੋਈ SHO ਦਲੇਰ ਹੁੰਦਾ ਸੀ, ਉਹਨੂੰ ਜੇਲ੍ਹ ਭੇਜ ਦਿੰਦਾ ਸੀ। ਤੇ ਆਪਣੇ ਪੰਜਾਬ ਦੇ ਪਿੰਡਾਂ ਦੇ ਕੁਝ ਲੋਕ, ਇਹਨਾਂ ਪਾਰਟੀਆਂ ਦੇ ਜਿਹੜੇ ਸ਼ੁਭ ਚਿੰਤਕ ਕਹਿ ਲਓ, ਉਹ ਜਾ ਕੇ ਉਹਨਾਂ ਗੈਂਗਸਟਰਾਂ ਦੀਆਂ, ਚਿੱਟੇ ਵਾਲਿਆਂ ਦੀਆਂ, ਨਸ਼ੇ ਵੇਚਣ ਵਾਲਿਆਂ ਦੀਆਂ ਜ਼ਮਾਨਤ ਕਰਾ ਕੇ ਫਿਰ ਲੈ ਆਉਂਦੇ ਸੀ।
ਸੋ ਪਰਮਾਤਮਾ ਦੀ ਕਿਰਪਾ ਹੋਈ, 2022 ਦੇ ਵਿੱਚ ਪੂਰੇ ਪੰਜਾਬ ਨੇ ਬਦਲਾਵ ਦੀ ਲਹਿਰ ਚਲਾਈ, ਜਿਹਦੇ ਵਿੱਚ